ਕੰਮ ਹੁੰਦਾ ਲਾ ਕੇ ਨਿਭਾਉਂਦਾ।
ਸਤਿ ਸ੍ਰੀ ਅਕਾਲ ਜੀ। ਆਹਾ, very good, very good. Instagram ਹੈਗਾ ਦੁਨੀਆ ਤੇ? ਹੈਗਾ ਵੀ, ਹੈਗਾ ਹੈਗਾ।
ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਂਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਜੀ, ਹੈਲੋ। ਕਿਤੇ ਦਿਨ ਚੜਿਆ ਹੋਣਾ, ਕਿਤੇ ਦਿਨ ਛਿਪ ਰਿਹਾ।
ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਂਦਾ।
ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਣ ਦਾ, ਤੇ ਜਿਹੜਾ ਜਾਵੇ ਛੱਡ ਉਹਨੂੰ ਮਿਹਣਾ ਏ ਜਹਾਨ ਦਾ। ਵਾਹ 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 ਵਾਹ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜਿਹੜਾ ਜਾਵੇ ਛੱਡ
ਕਿੱਥੇ ਦਿਨ ਹੋ ਰਿਹਾ ਤੇ ਕਿੱਥੇ ਰਾਤ ਹੋ ਰਹੀ ਆ, ਤੁਸੀਂ ਜਿੱਥੋਂ ਵੀ ਲਾਈਵ ਦੇਖ ਰਹੇ ਆ, thank you so much. Sat Sri ਅਕਾਲ ਜੀ, ਕੀ ਹਾਲ ਹੈ? ਅੱਜ ਤਾਂ ਅੱਗ ਲਾਈ ਪਈ ਆ। ਹੈ, ਹਲੇ ਤਾਂ ਅੱਗ ਲਾਈ ਨਹੀਂ ਵੀਰੇ। ਅੱਜ ਆ ਸਾਡਾ ਸ਼ੂਟ ਚੱਲਦਾ, ਅੱਜ ਕੋਕਾ ਕੋਲਾ ਦਾ ਸ਼ੂਟ, ਅੱਜ ਅਸੀਂ ਐਡਵਰਟਾਈਜ਼ਮੈਂਟ ਸ਼ੂਟ ਕਰ ਰਹੇ ਆ। ਮੈਂ ਕਿਹਾ ਦੋ ਹਜ਼ਾਰ ਪੱਚੀ ਲੰਘ ਰਿਹਾ, ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾ ਦਈਏ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਦਈਏ। ਦੋ ਹਜ਼ਾਰ ਪੱਚੀ ਦੀ ਬਾਏ ਬਾਏ, ਦੋ ਹਜ਼ਾਰ ਛੱਬੀ ਆਉਣ ਵਾਲਾ ਹੈ। ਪੱਚੀ ਬਹੁਤ ਵਧੀਆ ਰਿਹਾ। ਅਸੀਂ ਪਹਿਲਾਂ ਫਿਲਮ ਸ਼ੂਟ ਕੀਤੀ, ਰਿਲੀਜ਼ ਹੋ ਗਈ, ਇੰਡੀਆ ਨਹੀਂ ਰਿਲੀਜ਼ ਹੋਈ, ਬਾਹਰ ਹੋ ਗਈ, ਪਰ ਹੋ ਗਈ। ਫਿਰ ਅਸੀਂ ਮੈਟ ਗਾਲਾ ਕੀਤਾ, ਉਹ ਵੀ ਬਹੁਤ ਵਧੀਆ ਰਿਹਾ। Then ਫਿਰ Asia tour, then Asia tour ਦੀਆਂ ਦੋ ਕੁ ਡੇਟਾਂ ਰਹਿ ਗਈਆਂ, ਉਹ ਸਾਡਾ ਡੇਟਾਂ ਫਸ ਗਈਆਂ ਸੀ। ਇਮਤਿਆਜ਼ ਸਰ ਦਾ ਸ਼ੂਟ ਸੀ ਫਿਲਮ ਦਾ, ਮੈਂ ਦੋ ਫਿਲਮਾਂ ਵੀ ਸ਼ੂਟ ਕੀਤੀਆਂ, ਬਾਰਡਰ ਸ਼ੂਟ ਕੀਤੀ। ਬਾਰਡਰ ਦਾ ਅਗਲੇ ਕੱਲ ਨੂੰ ਆ ਜਾਣਾ ਸੱਚ, ਟੀਜ਼ਰ ਆ ਜਾਣਾ ਕੱਲ ਨੂੰ ਬਾਰਡਰ ਦਾ। ਤੇ ਫਿਰ ਅਸੀਂ ਆਸਟ੍ਰੇਲੀਆ ਸ਼ੋਅ ਸ਼ੋਅ ਕੀਤੇ, ਸਟੇਡੀਅਮ ਸ਼ੋਅ ਸਾਡੇ ਸਟਾਰਟ ਹੋ ਗਏ ਆਸਟ੍ਰੇਲੀਆ, ਤੇ ਉਹ ਵੀ ਬਹੁਤ ਵਧੀਆ ਰਿਹਾ, ਸ਼ੁਕਰ ਸਾਰਿਆਂ ਦਾ। Diljit, love you. I love you too, brother. ਤੇ ਹੁਣ ਦੋ ਸਿਟੀ ਰਹਿ ਗਈਆਂ ਸਾਡੀਆਂ, ਸਿਟੀ ਨਹੀਂ, ਸਾਡੇ ਕੀ ਕਹਿੰਦੇ ਦੇਸ਼ ਰਹਿ ਗਿਆ ਸਾਡੇ, ਉਹ ਅਗਲੇ ਸਾਲ ਕਰਾਂਗੇ। ਹੁਣ ਜਿਹੜਾ ਔਰਾ ਟੂਰ ਆ, ਔਰਾ ਵਰਲਡ ਟੂਰ, ਉਹ ਅਗਲੇ ਸਾਲ ਆ ਰਿਹਾ, ਤੇ ਉਹ ਫਿਰ ਨਾਰਥ ਅਮਰੀਕਾ ਤੋਂ ਸਟਾਰਟ ਹੋ ਕੇ ਵੈਨਕੂਵਰ ਸਟੇਡੀਅਮ, ਟੋਰਾਂਟੋ ਸਟੇਡੀਅਮ, ਹੋਰ ਵੀ ਬਹੁਤ ਸਾਰੇ ਸਟੇਡੀਅਮ ਜਿਹੜੇ ਪਹਿਲੀ ਵਾਰੀ ਹੋਣੇ ਆ। ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਹਾਏ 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 ਬਾਈ। ਬਿਲਕੁਲ ਜੀ, ਫਿਰੋਜ਼ਪੁਰ ਆਵਾਂਗੇ ਅਗਲੇ ਸਾਲ ਦਾ ਜਿਹੜਾ ਫਿਰ ਪੂਰਾ ਰੈਪ ਅਪ ਹੋ ਕੇ ਦੋ ਹਜ਼ਾਰ ਛੱਬੀ ਦਾ, ਉਹ ਫਿਰ ਪੰਜਾਬ 'ਚ ਨਿਬੜੂਗਾ ਕੇ ਪੰਜਾਬ 'ਚ ਕਰਾਂਗੇ ਸ਼ੋਅ ਦੋ ਹਜ਼ਾਰ ਛੱਬੀ ਦਸੰਬਰ ਦੇ ਵਿੱਚ, ਨਵੇਂ ਸਾਲ ਦਾ। ਮਹਾਰਾਜ ਸੁੱਖ ਰੱਖਣ, ਜੇ ਸਾਰਾ ਕੁਝ ਠੀਕ ਰਿਹਾ, ਜੇ ਜਿੰਦਾ ਰਹੇ ਤਾਂ, ਜੇ ਜਿਉਂਦੇ ਰਹੇ ਤਾਂ ਸੱਜਣਾ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਵ you D ਭਾਜੀ, I love you too, brother. Sat Sri ਅਕਾਲ ਸਾਰਿਆਂ ਨੂੰ, ਲਵ ਫਰੋਮ ਲੰਡਨ। ਲੰਡਨ ਵੀ ਫਿਰ ਨਵਾਂ ਹੀ ਕੰਮ ਹੋਣ ਵਾਲਾ ਇਸ ਵਾਰੀ। ਲੰਡਨ ਦੇ ਵਿੱਚ ਦੋ ਹਜ਼ਾਰ ਛੱਬੀ ਚ never done before Aura tour, never done before, bro.
ਆਹ ਕੀ ਕਹਿੰਦੇ ਹੁੰਦੇ ਉਹੀ, ਕਿਸੇ ਦੇ ਗੋਟੇ ਗੋਡੇ ਲੱਗੇ ਜਾਂ ਦੇ ਗਿੱਟੇ, ਨੈਵਰ ਡਨ ਬਿਫੋਰ ਕਰਾ ਦਿਆਂਗੇ ਅਗਲੇ ਸਾਲ। ਔਰਾ ਵਰਲਡ ਟੂਰ ਤੇ ਫਿਰ ਫਿਲਮ ਵੀ ਰਿਲੀਜ਼ ਹੋ ਜਾਣੀ ਆ ਬਾਰਡਰ, ਤੇ ਇਮਤਿਆਜ਼ ਸਰ ਵਾਲੀ ਫਿਲਮ ਵੀ ਰਿਲੀਜ਼ ਹੋ ਜਾਣੀ ਆ, ਬਹੁਤ ਸੋਹਣੀ ਕਹਾਣੀ ਉਹਦੀ ਵੀ, ਉਹ ਵੀ ਹੋ ਗਈ ਕੰਪਲੀਟ। ਇਸ ਸਾਲ ਅਸੀਂ ਤਿੰਨ ਫਿਲਮਾਂ ਸ਼ੂਟ ਕੀਤੀਆਂ। ਆਹ ਸਾਲ ਜਿਹੜਾ ਸੀ ਉਹ ਫਿਲਮਾਂ ਦਾ ਸਾਲ ਸੀ ਬੇਸਿਕਲੀ। ਅਗਲਾ ਸਾਲ ਜਿਹੜਾ ਹੁਣ ਉਹ ਟੂਰ ਤੇ ਗਾਣਿਆਂ ਦਾ ਸਾਲ। ਦੱਸ ਮੈਂ ਕੀ ਪਿਆਰ ਚੋਂ ਖੱਟਿਆ। ਆਇਰਲੈਂਡ ਆਏਗਾ? ਆਇਰਲੈਂਡ ਆ ਜਾਂਗੇ। ਆਇਰਲੈਂਡ ਕਿੱਥੇ ਆ? ਉਹ ਜਿੱਥੇ ਬਰਫ਼ ਪੈਂਦੀ ਹੈ ਉਹ ਆਇਰਲੈਂਡ ਆ ਨਾ। ਡਬਲਿਨ ਆ, ਡਬਲਿਨ ਵਾਲਾ ਤਾਂ ਸਾਡੇ ਕੋਲ ਬੈਠਾ। ਡਬਲਿਨ ਅਸੀਂ ਪਿਛਲੇ ਸਾਲ ਵੀ ਆਏ ਸੀ, ਇਸ ਸਾਲ ਵੀ ਆਵਾਂਗੇ। ਆ ਸਾਡੇ ਬੰਦੇ ਤਾਂ ਉੱਥੇ ਰਹਿਣ ਦੇ ਹੁਣ, ਕਿੱਦਾਂ ਦੇਵਾਂ ਵੀਰੇ। ਪੱਗ ਸਿਰਾ, ਹਾਂਜੀ ਬਾਈ ਜੀ ਪੱਗ ਸਿਰਾ। ਰੰਗ ਤਾਂ ਦੇਖੋ ਕਿੰਨਾ ਸੋਹਣਾ ਬੰਨਿਆ। ਕੰਗ ਸਾਹਿਬ ਆਓ ਜਰਾ, ਤੁਸੀਂ ਪੱਗਾਂ ਦੇ ਰੰਗ ਤਾਂ ਦਿਖਾਈਏ। ਕੰਗ ਸਾਹਿਬ ਨੇ ਬਹੁਤ ਸੋਹਣਾ ਰੰਗ ਬੰਨਿਆ ਅੱਜ ਪੱਗ ਦਾ। ਆਓ ਕੰਗ ਸਾਹਿਬ। ਆ ਚੱਕ ਕੇ ਮੁੱਛਾਂ ਤਾਂਹ ਨੂੰ। ਕੰਗ ਸਾਹਿਬ ਦੀਆਂ ਮੁੱਛਾਂ ਤਾਂਹ ਨੂੰ ਰਹਿੰਦੀਆਂ, ਸੁੱਤੇ ਪਏ ਵੀ ਤਾਂਹ ਨੂੰ ਹੀ ਹੁੰਦੀਆਂ। ਭਾਜੀ ਨਹੀਂ ਥੱਲੇ ਆਉਣ, ਭਾਜੀ ਨਹੀਂ ਥੱਲੇ ਆਉਣ ਦਿੰਦੇ ਮੁੱਛ। ਪੱਗਾਂ ਦੇ ਰੰਗ ਹੈ ਘੈਂਟ ਕਿ ਨਹੀਂ? Thank you ਭਾਜੀ ਨੇ ਸਿਸਟਮ ਹਿਲਾ ਰੱਖਾ ਹੈ। ਨਹੀਂ ਜੀ ਕੋਈ ਨਹੀਂ, ਸਿਸਟਮ ਤਾਂ ਨਹੀਂ ਭਾਈ, ਅਸੀਂ ਕਿਉਂ, ਅਸੀਂ ਕੌਣ ਹੁੰਦੇ ਸਿਸਟਮ ਹਿਲਾਉਣ ਵਾਲੇ? ਸਾਡੀ ਫਿਲਮ ਰਿਲੀਜ਼ ਨਹੀਂ ਹੁੰਦੀ, ਸਿਸਟਮ ਘਟਾ ਲਾਉਣਾ। ਬਸ ਚੱਲੀ ਜਾਂਦਾ ਜੋ ਮਹਾਰਾਜ ਕਰਦੇ ਆ, ਠੀਕ ਆ ਯਾਰ। ਬਾਈ ਜੀ ਕੋਈ ਸਹੇਲੀ ਸੈੱਟ ਕਰ ਕਰ ਦੋ। ਸਹੇਲੀ ਆਪ ਸੈੱਟ ਕਰਕੇ ਦਿੰਦੀ ਮਾਮਾ ਮੈਨੂੰ, ਮੈਂ ਥੋੜ੍ਹਾ ਕਰਕੇ ਦਊਂਗਾ ਤੈਨੂੰ। ਨਾਲ ਜਿਹੜੀ ਮੈਂ ਸੈੱਟ ਕਰਕੇ ਦਊਂਗਾ ਮੈਂ ਤੈਨੂੰ ਦਊਂਗਾ। ਕੈਸੀ ਗੱਲ ਹੈ ਯਾਰ। ਨਾਲ ਮੇਰੇ ਕੋਲ ਟਾਈਮ ਹੈ ਨਹੀਂ ਸੈੱਟ ਕਰਨ ਦਾ, ਇਹ ਤਾਂ ਮੈਂ ਸ਼ੁਰੂ ਤੋਂ ਨਹੀਂ ਕੀਤਾ ਕੰਮ, ਕੰਮ 'ਚ ਲੰਘ ਗਿਆ ਸਾਰਾ ਕੰਮ ਟਾਈਮ। ਵੀਰੇ ਕ੍ਰਿਕਟਰ ਬਣਨਾ ਮੈਂ, ਬਣੋ ਬਾਈ ਜੀ ਬਣੋ, ਬੋਲਾਂ ਕਰਾਓ ਤੇ ਛੱਕੇ ਚੌਕੇ ਮਾਰੋ, ਬਣੋ ਮੇਰਾ ਵੀਰ।
Yeah, death is a promise, but what is beyond?
ਉਹ ਫਿਲਮ ਹਿੱਟ ਹੋ ਗਈ ਨਾਲੇ ਬਾਈ ਦੀ, ਰਣਵੀਰ ਸਿੰਘ ਬਾਈ ਦੀ ਫਿਲਮ ਹਿੱਟ ਹੋ ਗਈ ਧੁਰੰਧਰ। ਵੈਰੀ ਗੁੱਡ ਯਾਰ, ਬਹੁਤ ਖੁਸ਼ੀ ਹੋਈ ਸਾਨੂੰ, ਬਹੁਤ ਮਿਹਨਤ ਕੀਤੀ ਸਾਰੇ ਕਲਾਕਾਰਾਂ ਨੇ, ਬਹੁਤ ਮਿਹਨਤ ਕੀਤੀ। ਅਸੀਂ ਹਲੇ ਦੇਖ ਨਹੀਂ ਪਾਏ, ਮੇਰੀ ਟੀਮ ਸਾਰੀ ਦੇਖ ਆਈ ਆ, ਮੈਂ ਇਮਤਿਆਜ਼ ਸਰ ਦੀ ਸ਼ੂਟ ਤੇ ਸੀ। ਮੈਂ ਹੁਣ ਜਾ ਕੇ ਕੱਲ ਨੂੰ ਦੇਖੂੰਗਾ, ਕੱਲ ਨੂੰ ਆਪਾਂ ਹੋ ਜਾਣਾ ਵਿਹਲੇ ਸ਼ੂਟਿੰਗਾਂ ਸ਼ਾਟਿੰਗਾਂ ਤੋਂ, ਕੱਲ ਨੂੰ ਹੁਣ ਆਪਾਂ ਫਨ ਵਾਲਾ ਮੋਡ ਚ ਆਉਣ ਵਾਲੇ ਆ।
People I love, I be ready to die. We armed and ready, it's about to get heavy. Now tell me you ready or not?
ਬਹੁਤ ਘੈਂਟ ਫਿਲਮ ਚੱਲ ਰਹੀ ਕਹਿੰਦੇ ਧੁਰੰਧਰ, ਜਾ ਕੇ ਦੇਖੋ ਜਿਨ੍ਹਾਂ ਨੇ ਧੁਰੰਧਰ ਨਹੀਂ ਦੇਖੀ, ਗੋ ਵਾਚ ਧੁਰੰਧਰ। ਉਹ ਡਾਇਰੈਕਟਰ ਬਾਈ ਵੀ ਬਹੁਤ ਘੈਂਟ ਹੈ ਤੇ ਸ਼ਾਸ਼ਵਤ ਆਪਣੇ ਦਾ ਮਿਊਜ਼ਿਕ ਹੈ।
ਵਾਧੂ ਐਨ ਘੈਂਟ ਆ ਕੰਮ। ਮੁੱਡ ਗੌਰਨਿੰਗ, ਹੈਲੋ ਬਾਜੀ, ਇਹ ਰੂਮ ਹੈ ਜਾਂ ਟੈਂਟ ਹੈ? ਬਾਈ ਇਹ ਟੈਂਟ ਹੈ। ਮੇਰੇ ਤੋਂ ਨਾ ਬਾਈ ਆ ਵੈਨਿਟੀਆਂ ਜਿਹੇ ਚ ਬਹਿ ਨਹੀਂ ਹੁੰਦਾ, ਦਮ ਜਿਹਾ ਘੁੱਟਦਾ, ਕਿਉਂਕਿ ਤਾਕੀਆਂ ਤੁਕੀਆਂ ਜਿਹੀਆਂ ਵੀ ਖੋਲ ਦਿੰਦੀ ਹੁੰਦੀਆਂ ਉਹਦੀਆਂ। ਤੇ ਮੈਂ ਹੁਣ ਦੋ ਤਿੰਨ ਟੈਂਟ ਲਵਾਉਣ ਲੱਗ ਪਿਆ ਸੀ, ਜਿੱਥੇ ਜਾਈਦਾ ਦੋ ਤਿੰਨ ਟੈਂਟ ਆਪਣੇ ਪੱਕੇ। ਰਾਜੇ ਮਹਾਰਾਜ ਵਾਲਾ ਸਟਾਈਲ ਕੰਮ ਕੀਤਾ ਨਾ, ਪਹਿਲਾਂ ਰਾਜੇ ਇਦਾਂ ਕਰਦੇ ਹੁੰਦੇ ਸੀ। ਸੋ ਇਹ ਟੈਂਟ ਇੱਕ ਆ, ਇੱਕ ਟੀਮ ਲਈ ਟੈਂਟ ਉਧਰ, ਤੇ ਤਿੰਨ ਟੈਂਟ ਹੁੰਦੇ ਸਾਡੇ ਕੋਲ, ਇੱਕ ਰੈ ਇੱਕ ਰੈਸਟ ਟੈਂਟ ਆ ਮੇਰਾ, ਉੱਥੇ ਮੈਂ ਕਦੇ ਨਹੀਂ ਸੁੱਤਾ, ਪਰ ਅਸੀਂ ਲਵਾਏ ਆ ਤਿੰਨ ਟੈਂਟ ਮਹਾਰਾਜ।
ਇੱਕ ਰੈਸਟ ਕਰਨ।
ਮੈਂ ਕਿਹਾ ਹੁਣ ਨਹੀਂ ਲਵਾਉਣੇ, ਫੇਰ ਕਦੋਂ ਲਵਾਉਣੇ ਆ? ਜਿਹੜਾ ਟੈਂਟ ਲਵਾਏਗਾ ਅਸੀਂ ਉਹਦੇ ਕੋਲ ਜਾਵਾਂਗੇ, ਨਹੀਂ ਜਾਵਾਂਗੇ ਨਹੀਂ, ਨਹੀਂ ਘਰੇ ਬੈਠੇ ਠੀਕ। ਰੈਡੀ ਸ਼ਾਟ ਲਈ?
ਹਾਂਜੀ।
ਅੱਛਾ, ਸ਼ਾਟ ਲਈ ਰੈਡੀ ਹੋ ਗਏ ਯਾਰ। ਸੌਰੀ ਯਾਰ ਬਾਈ, ਮੈਨੂੰ ਜਾਣਾ ਪੈਣਾ, ਮੇਰਾ ਮਨ ਸੀ ਤੁਹਾਡੇ ਨਾਲ ਗੱਲਾਂ ਕਰਨ ਦਾ। ਦੋ ਹਜ਼ਾਰ ਪੱਚੀ ਜਾ ਰਿਹਾ, ਦੋ ਹਜ਼ਾਰ ਛੱਬੀ ਆ ਰਿਹਾ। ਚਲੋ ਹੁਣ ਦੋ ਥੋੜ੍ਹੀਆਂ ਸੀਰੀਅਸ ਗੱਲਾਂ ਕਰ ਲਈਏ। Thank you ਬਾਈ ਜੀ, ਬਹੁਤ ਸਾਰਾ ਸਾਰਿਆਂ ਨੂੰ ਬਹੁਤ ਪਿਆਰ ਮੇਰੇ ਵੱਲੋਂ, ਸਤਿਕਾਰ। ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਪਤਾ ਨਹੀਂ ਦੁਬਾਰਾ ਮੇਲ ਹੋਣੇ ਲਾਈਫ 'ਚ ਕਦੇ ਨਹੀਂ ਹੋਣੇ, ਪਤਾ ਨਹੀਂ ਆਪਾਂ ਵੀਹ ਵਾਰੀ ਮਿਲਣਾ, ਪਤਾ ਨਹੀਂ ਮਿਲਣਾ ਨਹੀਂ। ਤੇ ਪਰ ਜਿੰਨੇ ਚਿਰ ਵੀ ਇਸ ਦੁਨੀਆ ਤੇ ਹੈਗੇ ਆ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ। ਕੋਈ ਵਾਧੂ ਘਾਟੂ ਮੇਰੇ ਤੋਂ ਬੋਲ ਗਿਆ ਹੋ ਗਿਆ ਹੋਵੇ ਇਸ ਸਾਲ ਤਾਂ ਮਾਫ ਕਰਿਓ। ਅਗਲੇ ਸਾਲ ਹੋਰ ਮਿਹਨਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਗਲਾ ਸਾਲ Aura world tour, never done before tour bro. ਅਸੀਂ ਪੂਰੀ ਮਿਹਨਤ ਕਰਾਂਗੇ ਸਾਰੇ ਜਾਣੇ, ਤੇ ਸਾਡੇ ਸਾਰਿਆਂ ਵੱਲੋਂ ਬਹੁਤ ਪਿਆਰ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਇਹ ਜਿਹੜਾ ਦੁਨੀਆ ਦਾ ਡਰਾਮਾ ਚੱਲਦਾ ਪਿਆ, ਤੁਸੀਂ ਵੀ ਵੱਧ ਤੋਂ ਵੱਧ ਡਰਾਮਾ ਕਰੋ ਤੇ ਇੰਜੋਏ ਕਰੋ। ਬਹੁਤ ਪਿਆਰ ਮੇਰੇ ਵੱਲੋਂ। ਮੈਂ ਹੁਣ ਜਾਵਾਂ ਸ਼ੂਟ ਤੇ, ਕੋਕਾ ਕੋਲਾ ਦਾ ਸ਼ੂਟ ਆ ਗਿਆ। ਮੈਂ ਉੱਤੇ ਨੂੰ ਮੂੰਹ ਤਾਂ ਨੂੰ ਮੂੰਹ ਚੱਕ ਕੇ ਕੋਕਾ ਕੋਲਾ ਪੀ ਕੇ ਦੋ ਚਾਰ ਸ਼ਾਟ ਦਵਾਂ, ਤੇ ਤੁਸੀਂ ਕਰੋ ਇੰਜੋਏ। ਬਹੁਤ ਪਿਆਰ, ਬਹੁਤ ਪਿਆਰ, ਬਹੁਤ ਪਿਆਰ।
ਵੈਰੀ ਦੀ ਨਾਰ ਤੇ ਨਾਰ ਨੀ
ਚੜੀ ਹੋਈ ਆ, ਸ਼ੂਟਾਂ ਵੱਟਦੇ ਆ, ਮੌਤ ਮੂਹਰੇ ਖੜੀ ਹੋਈ ਆ।
ਯਾਰ ਦੀ ਜਿੱਪ ਸੀ ਸੰਦਾਂ ਦੇ ਨਾਲ ਭਰੀ ਹੋਈ।